ਹਾਂਜੀ ਅੱਜ ਤੁਸੀਂ ਪਹੁੰਚੇ ਹੋ ਹੀਰਾ ਮਹਿਲ ਨਾਭਾ ਵਿਖੇ ਜਿਸ ਤੇ ਕਿ ਮਹਾਰਾਜਾ ਸਾਵਰੀ ਦਸਤਾਰਬੰਦੀ ਹੋਈ ਹੈ ਕੀ ਕਹਿਣਾ ਚਾਹੂਗੇ ਅੱਜ ਸ਼ਬਦ ਨਹੀਂ ਹੈਗੇ ਆਪਣੇ ਕੋ ਕਹਿਣ ਲਈ ਕਿਉਂਕਿ 124 ਸਾਲਾਂ ਬਾਅਦ ਅੱਜ ਉਹ ਭਾਗਾਂ ਵਾਲੀ ਖੜੀ ਆਈ ਹੈ ਜਿਸ ਘੜੀ ਦਾ ਪਹ ਇੰਤਜ਼ਾਰ ਕਰਦੇ ਸੀ ਵੀ ਕੋਈ ਅਹਿਜਾ ਰਾਜ ਆਵੇ ਕੋਈ ਅਹਿਜਾ ਰਾਜਾ ਦੁਬਾਰਾ ਪੰਜਾਬ ਦੇ ਵਿੱਚ ਕੰਮ ਸ਼ੁਰੂ ਕਰੇ ਵੀ ਜਿਹਦੇ ਨਾਲ ਸਾਡਾ ਉਹ ਜਿਹੜਾ ਪੰਜਾਬ ਜਿਹਦੇ ਸੁਪਨੇ ਅਸੀਂ ਪਿਛਲੇ ਅਰਦਾਸਾਂ ਦੇ ਵਿੱਚ ਅਸੀਂ ਸ਼ਾਮਲ ਕਰਦੇ ਹਾਂ ਵੀ ਰਾਜਗਰੇਗਾ ਖਾਲਸਾ ਵੀ ਉਹ ਰਾਜ ਦੀ ਕਿਤੇ ਨਾ ਕਿਤੇ ਸ਼ੁਰੂਆਤ ਹੋ ਗਈ। ਅੱਜ ਮਹਿਸੂਸ ਵੀ ਹੋ ਰਿਹਾ ਕਿਉਂਕਿ ਇੱਕ ਉਸ ਕੁਵਰ ਅਭੀ ਉਦੇ ਪ੍ਰਤਾਪ ਸਿੰਘ ਅੱਜ ਦੁਬਾਰਾ ਵਾਪਸ ਆਏ ਨੇ। ਉਹਨੇ ਬਚਪਨ ਤੋਂ ਇੱਕ ਸੁਪਨਾ ਸੀਗਾ ਕਿ ਮੈਂ ਵਾਪਸ ਜਾਣਾ ਮਹਿਲ। ਹੌਲੀ-ਹੌਲੀ ਕਰਦੇ ਅੱਜ 5-6 ਸਾਲਾਂ ਦੇ ਵਿੱਚ ਪੂਰੀਆਂ ਤਿਆਰੀਆਂ ਕੰਪਲੀਟ ਕੀਤੀਆਂ ਗਈਆਂ ਤੇ ਅੱਜ ਉਹਨਾਂ ਦੀ ਇੱਕ ਦਸਤਾਰਬੰਦੀ ਵੀ ਹੋਈ ਆ। ਔਰ ਇਸ ਦੇ ਵਿੱਚ ਇੰਨਾ ਕੁ ਆਨੰਦ ਮਹਿਸੂਸ ਹੋ ਰਿਹਾ ਅੱਜ ਤਾਂ ਆਪਣੇ ਆਪ 'ਚ ਫਕਰ ਜ ਮਹਿਸੂਸ ਕਰ ਰਿਹਾ ਬਈ ਉਸ ਘੜੀ ਦੇ ਵਿੱਚ ਮੈਂ ਇੱਥੇ ਮੌਜੂਦ ਆ ਮੈਂ ਖੜਾ ਉਸ ਘੜੀ ਦੇ ਵਿੱਚ ਜਦੋਂ ਉਹਨਾਂ ਦਾ ਇੱਥੇ ਦਸਤਾਰਬੰਦੀ ਹੋਈ ਆ ਜਦੋਂ ਪੂਰੀਆਂ ਸਿੱਖ ਕੌਮ ਦਸਤਾ ਜਿੰਨੀਆਂ ਵੀ ਜੱਥੇਬੰਦੀਆਂ ਨੇ ਜਿੰਨੀਆਂ ਵੀ ਇੱਥੇ ਸੰਪਰਦਾਵਾਂ ਨੇ ਸਾਰੀਆਂ ਦੀਆਂ ਸਾਰੀਆਂ ਅਸੀਸਾਂ ਦੇਣ ਆਈਆਂ ਹੁਣ ਉਹ ਇਹ ਇਤਿਹਾਸਕ ਦੇਣਾ ਇਹ ਅੱਜ ਇਹ ਨਾਜ ਤੋਂ 10 ਸਾਲ ਪਹਿਲਾਂ ਤੇ ਨਾਜ ਤੋਂ 10 ਸਾਲ ਬਾਅਦ ਕਿਸੇ ਬੱਚੇ ਤੇ ਮੱਥੇ ਲੱਗਣਾ ਇਹਦਾ ਅੱਜ ਆਪਾਂ ਭਾਗਾ ਵਾਲੇ ਜਿਹੜੇ ਵਿੱਚ ਮੌਜੂਦ ਖੜੇ ਆ ਜਿਨ੍ਹਾਂ ਨੂੰ ਇਹ ਮੌਕਾ ਮਿਲ ਰਿਹਾ ਔਰ ਸਾਨੂੰ ਪੰਜਾਬ ਦਾ ਇੱਕ ਵਾਰੀ ਫਿਰ ਦੀ ਭਵਿੱਖ ਜਿਹੜਾ ਸਰੇਦੀ ਭੁਇਕਾ ਉਹ ਦਿਖਾਈ ਦੇ ਰਿਹਾ ਔਰ ਅਸੀਂ ਆਸ ਕਰਦੇ ਆ ਕਾਮਨਾ ਕਰਦੇ ਆ ਜੋ ਅਰਦਾਸ ਦੇ ਵਿੱਚ ਅਸੀਂ ਕਹਿੰਦੇ ਸੀ ਉਹ ਪੂਰਨ ਜਲਦੀ ਹੋਵੇ ਇਹੀ ਅਸੀਂ ਆਸ ਕਰਾਂਗੇ ਧੰਨਵਾਦ ਪੰਜਾਬੀ ਕਲਚਰ ਚਾਚਾ ਆਏ ਹੋ ਪੱਗ ਬਣੀਆਂ ਜਿਵੇਂ ਆਪਾਂ ਪੁਰਾਣੇ ਰਿਵਾਜ ਚ ਪੱਗ ਬੰਨਦੇ ਸੀ ਕੁਰਤਾ ਚਾਦਰਾ ਪਾਇਆ ਹੋਇਆ ਪ੍ਰੋਪਰ ਗੱਲ ਕਰੀਏ ਤੇ ਆਮ ਕਿਸੇ ਨੂੰ ਪਤਾ ਨਹੀਂ ਲੱਗਿਆ ਹੋਣਾ ਵੀ ਮਹਿਲ ਦੇ ਵਿੱਚ ਕੌਣ ਆਇਆ ਹੈ ਆਪਣਾ ਨੌ ਵੀ ਦੱਸ ਕੇ ਜਾਓ ਕਿੰਨੀਆਂ ਫਿਲਮਾਂ ਆਈਆਂ ਬਿਲਕੁਲ ਜੀ ਮੈਂ ਮੇਰਾ ਨਾਮ ਜੀ ਜੀ ਵਿਸਤਾਰਪੁਰ ਕੇ ਜਾਣਕਾਰੀ ਦੇ ਕੇ ਜਾਓ ਜੀ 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 ਸਕਸੀਅਸ ਸੀ ਕੀ ਸੀ ਹਾਂਜੀ ਹਾਂ ਮੇਰਾ ਨਾਮ ਕੁਲਵੀਰ ਸਿੰਘ ਮੁਸ਼ਕਾਬਾਦ ਆ ਮੈਂ ਪੰਜਾਬੀ ਫਿਲਮੀ ਅਦਾਕਾਰ ਆ ਤੇ ਹੁਣ ਤੱਕ ਤਕਰੀਬਨ ਲਗਭਗ 6 ਦੇ ਨੇੜੇ ਤੇੜੇ ਮੇਰੀਆਂ ਪੰਜਾਬੀ ਫਿਲਮਾਂ ਆਈਆਂ ਨੇ ਔਰ 2-3 ਸੌ ਦੇ ਕਰੀਬ ਚ ਮੈਂ ਗਾਣਿਆਂ ਦੇ ਵਿੱਚ ਵੀਡੀਓ ਵਾਲਮ ਵਿੱਚ ਕੰਮ ਕੀਤਾ 2-8 ਫਿਲਮਾਂ ਮੇਰੀਆਂ ਹਿੰਦੀ ਦੇ ਵਿੱਚ ਵੀ ਆਈਆਂ ਨੇ ਤੇ ਅੱਜ ਜਿਹੜੇ ਪਹਿਰਾਵੇ ਦੀ ਗੱਲ ਆ ਇਹ ਹਮੇਸ਼ਾ ਮੈਂ ਪਾ ਕੇ ਰੱਖਦਾ ਮੈਨੂੰ ਮਾਣ ਮਹਿਸੂਸ ਹੁੰਦਾ ਕਿ ਮੈਂ ਪੰਜਾਬ ਦਾ ਜਾਇਆ ਤੇ ਪੰਜਾਬ ਦੀ ਜਿਹੜੀ ਆਨ-ਵਾਨ ਸ਼ਾਨ ਕੁਰਤਾ ਚਾਦਰਾਂ ਲਾਉਣਾ ਤੇ ਟੌਰੇ ਵਾਲੀ ਪੱਗ ਬੰਨਣੀ ਕੱਢਮੀ ਜੁੱਤੀ ਪਾਉਣੀ ਹੈ ਮੈਨੂੰ ਚੰਗਾ ਲੱਗਦਾ ਹੈਗਾ ਤੇ ਜਿੱਥੇ ਤੱਕ ਸਿੱਧੂ ਮੂਸੇ ਵਾਲੇ ਦੇ ਮੂਸਾ ਜੱਟ ਫਿਲਮ ਜਦੋਂ ਮੈਂ ਉਹਦੇ ਨਾਲ ਕੀਤੀ ਸੀਗੀ ਉਹਦੇ ਫਾਦਰ ਦਾ ਰੋਲ ਕਰਦਾ ਕਿ ਅਦਾ ਕੀਤਾ ਸੀਗਾ ਉਦੋਂ ਬੜਾ ਮੈਨੂੰ ਉਹਦੇ ਨਾਲ ਮਿਲਣ ਦਾ ਮੌਕਾ ਮਿਲਿਆ ਇੱਕ ਚੰਗੀ ਰੂਹ ਇੱਕ ਚੰਗੀ ਸ਼ਖਸੀਅਤ ਸੀਗੀ ਉਹ ਕਿਉਂਕਿ ਸਟਾਰ ਦਾ ਉਹ ਸੀ ਇਹ ਸੀ ਪਰ ਉਹਦੇ ਨਾਲ ਨਾਲ ਉਹ ਇੱਕ ਅੱਛੀ ਰੂਹ ਦਾ ਮਾਲਕ ਸੀ ਇੱਕ ਚੰਗੇ ਸੁਆਦ ਦਾ ਮਾਲਕ ਸੀ ਅਸੀਂ ਹਮਤਾ ਬਚਨ ਜਾਂ ਕਿਸੇ ਹੋਰ ਦੇ ਘਰਾਂ ਦੇ ਮੂਹਰੇ ਲੋਕਾਂ ਨੂੰ ਖੜੇ ਦਾ ਦੇਖਿਆ ਸ਼ਰੋਫ ਖਾਨ ਦੇ ਘਰਾਂ ਦੇ ਮੂਹਰੇ ਪਰ ਕੀ ਪੰਜਾਬੀ ਅਦਾਕਾਰ ਦੇ ਘਰ ਦੇ ਮੂਹਰੇ ਹਜ਼ਾਰਾਂ ਦੀ ਗਿਣਤੀ ਮੈਂ ਆਪ ਆਪਣੀ ਅੱਖੀ ਵੀ ਦੇਖੀ ਆ ਮੈਂ ਉਹ ਦਿਨ ਮੇਰੇ ਯਾਦ ਵੀ ਆ ਜਦੋਂ ਉਹਦਾ ਜਨਮ ਦਿਨ ਸੀਗਾ ਤੇ ਉੱਥੇ 600 700 ਕੇਕ ਇੱਕ ਵਾਰ ਚ ਇੱਕ ਟਾਉਣ ਵਾਸਤੇ ਨੌਜਵਾਨ ਆਉਂਦੇ ਸੀਗੇ ਦੇਖੋ ਕਮਾਲ ਦੀ ਗੱਲ ਇਹ ਆ ਇਹ ਕੈਦੀ ਲੋਕ ਇੱਕ ਦਿਆਂ 2 ਸਾਲਾਂ ਦੇ ਵਿੱਚ ਵਿੱਚ ਕਿਸੇ ਬੰਦੇ ਨੂੰ ਭੁੱਲ ਜਾਂਦੇ ਨੇ ਪਰ ਅੱਜ ਵੀ ਉਹਦੀ ਹਵੇਲੀ ਦੇ ਉੱਤੇ ਲੋਕ ਸਪੈਸ਼ਲ ਮੱਥਾ ਰੇਕਣ ਜਾਂਦੇ ਨੇ ਉਹਦੀ ਬੁੱਤ ਦੇ ਮੱਥਾ ਰੇਕਣ ਜਾਂਦੇ ਨੇ ਉਹਦੀ ਹਵੇਲੀ ਦੇ ਦਰਸ਼ਨ ਕਰਨ ਜਾਂਦੇ ਨੇ ਔਰ ਉਹਦੇ ਗੀਤ ਚੱਲ ਰਹੇ ਨੇ ਆ ਹੁਣ ਜਿਹੜਾ ਨਵਾਂ ਗਾਣਾ ਆ ਕੇ ਗਿਆ ਭਰੋਟਾ ਇਹ ਗਾਣੇ ਨੇ ਜੋ ਮੀਲ ਪੱਥਰ ਸਾਬਤ ਕੀਤਾ ਔਰ ਉਸ ਤੋਂ ਬਿਨਾ ਜਿਹੜੀ AI ਰਾਹੀਂ ਟੈਕਨੋਲੋਜੀ ਦੇ ਨਾਲ ਪਹਿਲਾ ਸਿੰਗਰ ਆ ਜੋ ਸਟੇਜ ਦੇ ਉੱਤੇ ਗਾਉਣ ਵੀ ਲੱਗ ਗਿਆ ਦਾ ਦਾ ਮਤਲਬ ਉਹਦੀ ਜਿਹੜੀ ਕਾਮਯਾਬੀ ਸੀ ਉਹ ਕਿੱਥੇ ਤੱਕ ਬੋਲਦੀ ਹੈ ਇਹ ਆਪਾਂ ਦੇਖਣਾ ਹੈ ਪਰ ਮੈਨੂੰ ਇੱਕ ਨਿੱਜੀ ਕਾਮਯਾਬੀ ਦੇ ਬਾਰੇ ਜਿਉਂਕਿ ਮੈਂ ਪਾਕਿਸਤਾਨ ਦੇ ਵਿੱਚ ਦੋ ਤਿੰਨ ਵਾਰ ਵਿਜ਼ਿਟ ਕਰਨ ਦਾ ਮੌਕਾ ਮਿਲਿਆ ਉੱਥੇ 99% ਲੋਕ ਜਿਹੜੇ ਉਹਦੇ ਫੈਨ ਸੀਗੇ ਉਹਨਾਂ ਲੋਕਾਂ ਨੂੰ ਵੀ ਮਿਲਣ ਦਾ ਮੌਕਾ ਮਿਲਿਆ ਕਿਉਂਕਿ ਮੇਰਾ ਸਿਰਫ ਉਸ ਫਿਲਮ ਦੇ ਵਿੱਚ ਕੰਮ ਕਰਨਾ ਤੇ ਨਾਲ ਦੀ ਨਾਲ ਉਸੇ ਆਲੇ ਨੂੰ ਮਿਲਣਾ ਲੋਕਾਂ ਲਈ ਬਹੁਤ ਵੱਡੀ ਗੱਲ ਸੀ ਕਿ ਇਹਨੇ ਕਿਸੇ ਉਹਨੂੰ ਟੱਚ ਕੀਤਾ ਹੋਊਗਾ ਉਹ ਮੇਰੇ ਹੱਥ ਨੂੰ ਟੱਚ ਕਰਕੇ ਪਾਕਿਸਤਾਨ ਦੇ ਇਹਨੇ ਫੈਨ ਲੋਕ ਸੀਗੇ ਕਿਉਂ ਮੇਰੇ ਹੱਥ ਨੂੰ ਟੱਚ ਕਰਕੇ ਮਾਣ ਮਹਿਸੂਸ ਕਰਦੇ ਸੀ ਕਿ ਇਹ ਇਹ ਬੰਦਾ ਉਹ ਆ ਜਿਹਨੇ ਉਹਨੂੰ ਟੱਚ ਕੀਤਾ ਹੋਇਆ ਤੇ ਜੇ ਅਸੀਂ ਇਹਨੂੰ ਟੱਚ ਕਰ ਲੇਤਾ ਇਹ ਸਮਝ ਲਵਾਂਗੇ ਵੀ ਅਸੀਂ ਸਿੱਧੂ ਮੂਸੇਵਾਲੇ ਨੂੰ ਟੱਚ ਕੀਤਾ ਇਸ ਤਰੀਕੇ ਦੀ ਜਿਹੜੀ ਪਬਲਿਸਿਟੀ ਆ ਉਹ ਕਿਸੇ ਨੂੰ ਹੋਰ ਨੂੰ ਨਹੀਂ ਮਿਲੇਗੀ ਅਗਲੀ ਕਿਹੜੀ ਫਿਲਮ ਆ ਰਹੀ ਹੈ ਬਹੁਤ ਜਲਦ ਤੁਹਾਡੇ ਮੇਰੀ ਇੱਕ ਬੰਬ ਫਿਲਮ ਆ ਰਹੀ ਹੈ ਜੀ ਹੁਣ ਨਵੀਂ ਤੇ ਇੱਕ ਨਵੀਂ ਮੇਰੀ ਵੈਬ ਸੀਰੀ ਸ਼ੁਰੂ ਹੋਣ ਜਾ ਰਹੀ ਆ ਤੰਤਰ ਸ਼੍ਰੀ ਗੁਰੂ ਅਮਰਦਾਸ ਜੀ ਦੇ ਉੱਤੇ ਅ ਗੁਰੂ ਰਾਮਦਾਸ ਜੀ ਦੇ ਉੱਪਰ ਜਿਹੜੀ ਕਿ ਉਸ ਦੀ ਕਿਰਪਾ ਵੈਬ ਸੀਰੀਆ ਉਹ ਬਹੁਤ ਜਲਦ ਦਰਸ਼ਕਾਂ ਨੂੰ ਦੇਖਣ ਨੂੰ ਮਿਲੂਗੀ ਇਹ ਮੈਂ ਸ਼ਾਇਦ ਪਹਿਲੀ ਵਾਰੀ ਅਨਾਉਂਸ ਤੁਹਾਡੇ ਕੈਮਰੇ ਦੇ ਮੂਰੇ ਹੀ ਕਰ ਰਿਹਾ ਕਿ ਉਹ ਵੈਬ ਸੀਰੀਆ ਬਹੁਤ ਜਲਦੀ ਆਪਾਂ ਚੜ੍ਹਦੀ ਗੱਲਾ ਟਾਈਮ ਟੀਵੀ ਦੇ ਉੱਤੇ ਵੀ ਦੇਖਾਂਗੇ ਔਰ ਨਾਲ ਨਾਲ ਮੇਰੇ YouTube ਕੁਲਵਿੰਦਰ ਸਿੰਘ ਮੁਸਕਾਬਾ ਦੇ ਉੱਤੇ ਵੀ ਦੇਖੇਗੇ ਅੱਜ ਜੋ ਦਸਾਰਵਦੀ ਹੋਈ ਆ ਤਾਂ ਜਿੰਨੀ ਤਰੱਕੀ ਕਰ ਗਈ ਦੁਨੀਆ ਤਾਂ ਕਿਤੇ ਕਹਿੰਦੇ ਵੀ ਇੰਗਲਿਸ਼ ਨੂੰ ਜ਼ਿਆਦਾ ਪਿਆਰ ਦਿੱਤਾ ਜਾਂਦਾ ਪਰ ਤੁਸੀਂ ਆਪਣੀ ਪੰਜਾਬੀ ਮਾਂ ਬੋਲੀ ਡਰੈੱਸ ਚੋਂ ਜੀ ਦੇਖੋ ਜਿਵੇਂ ਅੱਜ ਕੁਬਰ ਉਬੇ ਅਭੀ ਪ੍ਰਤਾਪ ਸਿੰਘ ਜੀ ਆਪਣੇ ਇੱਕ ਡਰੈੱਸ ਬਾਣੇ ਦੇ ਵਿੱਚ ਨੇ ਰਾਜਕਮਾਰਾਂ ਵਾਲੇ ਚ ਤੇ ਮੈਂ ਵੀ ਆਪਣੇ ਪੰਜਾਬੀ ਬਾਣੇ ਦੇ ਵਿੱਚ ਆ ਉਸ ਬਾਣੇ ਦੇ ਵਿੱਚ ਆ ਜਿਹਦੇ ਵਿੱਚ ਹਰ ਬੰਦਾ ਰਾਜਕਮਾਰ ਲੱਗਦਾ ਹਰ ਇੱਕ ਬੰਦਾ ਇੱਕ ਐ ਮਤਲਬ ਪਤਾ ਲੱਗਦਾ ਵੀ ਪੰਜਾਬ ਦਾ ਜੁੱਸਾ ਪੰਜਾਬ ਦੀ ਵਿਰਾਸਤ ਆ ਜਿਹੜੀ ਉਹ ਬਹੁਣਾ ਜਦੋਂ ਮੈਂ ਲੋਕਾਂ 'ਚ ਘੁੰਮਦਾ ਇੱਥੇ ਲੋਕ ਕੋਟ ਪਾਈ ਫਿਰਦੇ ਨੇ ਲੋਕ ਪੈਂਟਾ ਫਿਰਦੇ ਨੇ ਲੋਕ ਕੁਰਤਾ ਪਜਾਮਾ ਪਾਈ ਫਿਰਦੇ ਨੇ ਤਾਂ ਮੈਨੂੰ ਵੀ ਦਾ ਵੀ ਇੱਕ ਜਾਂ ਦੋ ਚਿਹਰੇ ਅਸੀਂ ਇੱਥੇ ਹੋਮਾਗੇ ਇਸ ਪੂਰੇ ਹਜ਼ਾਰਾਂ ਦੀ ਗੰਢਤੀ ਦੇ ਵਿੱਚ ਜਿਹੜੇ ਕੁਰਤੇ ਯਾਦ ਰੇ ਵਿੱਚ ਤੁਹਾਨੂੰ ਦਿਖਾਈ ਦਿੱਤੇ ਹੋਣਗੇ ਵੈਸੇ ਤਾਂ ਮੈਨੂੰ ਕੋਈ ਦਿਖਾਈ ਨਹੀਂ ਦਿੱਤਾ ਸ਼ਾਇਦ ਹੋ ਸਕਦਾ ਕੋਈ ਇੱਕ ਅੱਧਾ ਹੋਰ ਵੀ ਸਾਡੇ ਬਜ਼ੁਰਗ ਕੋਈ ਫਿਰਦਾ ਹੋਵੇ ਵੀ ਇਹਦੇ ਵਿੱਚ ਪਾ ਕੇ ਕਿਉਂਕਿ ਬੜਾ ਕਾਠ ਆਪਾਂ ਨੂੰ ਨਹੀਂ ਪਤਾ ਲੱਗਦਾ ਪਰ ਮੈਨੂੰ ਇਹ ਮਾਣ ਮਹਿਸੂਸ ਹੁੰਦਾ ਮੈਂ ਹਜ਼ਾਰਾਂ ਦੇ ਵਿੱਚੋਂ ਇਕੱਲਾ ਦਿਖਾਈ ਦੇਣਾ ਜਿਵੇਂ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਸੀ ਕਿ ਮੇਰਾ ਸਿੱਖ ਜਿਹੜਾ ਹਜ਼ਾਰਾਂ 'ਚੋਂ ਇਕ ਦਿਖੂਗਾ ਤੇ ਹੁਣ ਮੈਂ ਪੰਜਾਬੀ ਹਾਂ ਜਿਹੜਾ ਮੈਂ ਹਜ਼ਾਰਾਂ ਦੇ ਵਿੱਚ